ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਦੇ ਹਾਂ ਜਿਸ ਦੀ ਸਾਰਿਆਂ ਨੂੰ ਬੇਸਬਰੀ ਨਾਲ ਉਡੀਕ ਸੀ। ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਸਿਮਰਨ ਦਾ ਵਿਆਹ ਹੋਇਆ ਸੀ, ਹੈ ਨਾ, ਜਿਸ ਦੇ ਕਾਰਨ ਲੋਕਾਂ ਦੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ, ਹੈ ਨਾ, ਤੇ ਵੀ ਸਾਡਾ Punjab ਟੀਮ ਵਾਲੇ ਵਿੱਕੀ ਕੰਵਲ ਹੋਣੀ ਸਿਮਰਨ ਦੇ ਵਿਆਹ ਕਿਉਂ ਨਹੀਂ ਗਏ। ਹਰ ਇੱਕ ਵੀਡੀਓ ਦੇ ਥੱਲੇ, ਚਾਹੇ ਉਹ ਹਿੰਮਤ NGO Amritsar ਵਾਲਿਆਂ ਦੀ ਪਾਈ ਹੋਵੇ, ਚਾਹੇ ਉਹ ਦਾ Punjab Sada Punjab ਟੀਮ ਤੇ ਕੋਈ ਵੀ ਵੀਡੀਓ ਪਾਈ ਹੋਵੇ, ਹਰ ਇੱਕ ਵੀਡੀਓ ਥੱਲੇ ਹੀ ਇਹੀ ਕਮੈਂਟ ਆਉਂਦੇ ਸੀਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਉਹ ਵਿਆਹ ਕਿਉਂ ਨਹੀਂ ਗਏ, ਹੈ ਨਾ, ਕਿਸ ਕਰਕੇ ਨਹੀਂ ਗਏ ਉਹ ਤੇ ਕਿਵੇਂ ਉਹ ਸਿਮਰਨ ਨੂੰ ਮਿਲੇ ਸੀਗੇ, ਹੈ ਨਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰਾਂਗੇ। ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਅੱਜ ਵਲੌਗ ਆਇਆ ਸੀਗਾ, ਜਿਸ ਵਿੱਚ ਉਹਨਾਂ ਨੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਸੀਗੀਆਂ ਕਿ ਉਹ ਕਿਉਂ ਨਹੀਂ ਗਏ ਸੀਗੇ ਵਿਆਹ ਤੇ। ਤੇ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਸਾਨੂੰ ਪਹਿਲਾਂ ਸਿਮਰਨ ਮਿਲੀ ਸੀਗੀ, ਹੈ ਨਾ, ਵੀ ਜਦੋਂ ਸਾਨੂੰ ਸਿਮਰਨ ਬਾਰੇ ਦੱਸਿਆ ਗਿਆ ਸੀਗਾ, ਹੈ ਨਾ, ਵੀ ਉਦੋਂ ਸਾਨੂੰ ਇੱਦਾਂ ਕਿਹਾ ਗਿਆ ਸੀ ਵੀ ਇਸ ਦਾ ਕੋਈ ਵੀ ਨਹੀਂ ਗਾ, ਨਾ ਹੀ ਇਸ ਦਾ ਦਾਦਕਾ ਪਰਿਵਾਰ ਆ ਤੇ ਨਾ ਹੀ ਇਸ ਦਾ ਨਾਨਕਾ ਪਰਿਵਾਰ ਆ ਤੇ ਨਾ ਹੀ ਇਸ ਦਾ ਕੋਈ ਰਿਸ਼ਤੇਦਾਰ ਆ। ਇਹ ਪਹਿਲਾਂ ਇਹ ਕਿਹਾ ਗਿਆ ਸੀ। ਤੇ ਫਿਰ ਜਦੋਂ ਅਸੀਂ ਉਸ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਵੀ ਹੌਲੀ ਹੌਲੀ ਉਸ ਦੀ ਗੱਲਾਂ ਪਤਾ ਲੱਗਣ ਲੱਗੀਆਂ ਵੀ ਉਸ ਦਾ ਦਾਦਕਾ ਪਰਿਵਾਰ ਵੀ ਹੈਗਾ ਵਾ, ਉਸ ਦੀ ਭੂਆ ਵੀ ਹੈਗੀ ਆ, ਉਸ ਦਾ ਨਾਨਕਾ ਪਰਿਵਾਰ ਵੀ ਹੈਗਾ ਵਾ, ਮਤਲਬ ਕਿ ਸਾਰੇ ਹੈਗੇ ਆ ਉਹਦੇ। ਪਰ ਫਿਰ ਵੀ ਉਹ ਕਹਿੰਦੇ ਸਾਨੂੰ ਇਹ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਸ ਦੀ ਮਦਦ ਕੀਤੀ। ਅਸੀਂ ਮਦਦ ਜਿੰਨੀ ਸਾਨੂੰ ਉਮੀਦ ਸੀ, ਅਸੀਂ ਉਸ ਤੋਂ ਜ਼ਿਆਦਾ ਕੀਤੀ ਆ। ਅਸੀਂ ਉਸ ਤੋਂ ਕੁਝ ਜ਼ਿਆਦਾ ਹੀ ਉਮੀਦ ਲਾ ਬੈਠੇ ਸੀਗੇ ਵੀ ਹਰ ਇੱਕ ਚੀਜ਼ ਅਸੀਂ ਉਹਨਾਂ ਦੇ ਘਰੇ ਪ੍ਰੋਵਾਈਡ ਕੀਤੀ ਆ। ਕੋਈ ਵੀ ਉਸਦੀ ਜ਼ਰੂਰਤਮੰਦ ਚੀਜ਼ ਹੁੰਦੀ ਸੀ, ਸਾਨੂੰ ਫੋਨ ਕਰਦੇ ਸੀ, ਅਸੀਂ ਦੇ ਕੇ ਆਉਂਦੇ ਸੀਗੇ, ਹੈ ਨਾ। ਤੇ ਪਰ ਉਹ ਕਹਿ ਰਹੇ ਆ ਕਿ ਜਦੋਂ ਉਸ ਦੀਆਂ, ਹੈ ਨਾ, ਜ਼ਰੂਰਤਾਂ ਪੂਰੀਆਂ ਹੋ ਗਈਆਂ, ਸਾਨੂੰ ਪਤਾ ਲੱਗਣ ਲੱਗ ਗਿਆ ਵੀ ਫਿਰ ਅਸੀਂ ਪਿੱਛੇ ਹਟ ਗਏ। ਉਹ ਕਹਿੰਦੇ ਪਹਿਲਾਂ ਅਸੀਂ ਉਸਦੀ ਐਡਮਿਸ਼ਨ ਭਰੀ ਸੀ, ਉਸਨੂੰ ਸਕੂਲ ਲਾਇਆ ਸੀਗਾ, ਉਸਦੇ ਭੈਣ ਭਰਾਵਾਂ ਨੂੰ ਵੀ ਸਕੂਲ ਲਾਇਆ ਸੀ, ਪਰ ਉਹ ਸਿਮਰਨ ਸਕੂਲ ਨਹੀਂ ਜਾਂਦੀ ਸੀ ਤੇ ਉਹਦੇ ਭੈਣ ਭਰਾ ਵੀ ਕਦੇ ਜਾਂਦੇ ਸੀ ਸਕੂਲ, ਕਦੇ ਨਹੀਂ ਜਾਂਦੇ ਸੀਗੇ। ਫਿਰ ਜਦੋਂ ਉਹ ਸਕੂਲ ਨਹੀਂ ਹਟ ਗਏ ਤੇ ਫਿਰ ਅਸੀਂ ਸਿਮਰਨ ਨੂੰ ਕਿਹਾ ਕਿ ਤੂੰ ਸਿਲਾਈ ਕਰ ਲਾ, ਹੈ ਨਾ, ਤੇ ਉਹ ਸਿਲਾਈ ਕਰਨ ਵੀ ਨਹੀਂ ਲੱਗੀ, ਕਹਿੰਦੀ ਮੈਂ ਨਹੀਂ ਕਰਨੀ। ਉਹ ਕਹਿੰਦੇ ਫਿਰ ਜਦੋਂ ਉਸਨੇ ਗੱਲ ਨਹੀਂ ਮੰਨੀ, ਫਿਰ ਅਸੀਂ ਪਿੱਛੇ ਹਟ ਗਏ। ਪਰ ਅਸੀਂ ਉਸ ਦਾ ਵਿਆਹ ਧੂਮ-ਧਾਮ ਦੇ ਨਾਲ ਕਰਨ ਬਾਰੇ ਸੋਚਦੇ ਸੀ ਕਿ ਵਧੀਆ ਧੂਮ-ਧਾਮ ਦੇ ਨਾਲ ਜਿੰਨਾ ਸਾਥੋਂ ਸਰਿਆ ਤੇ ਅਸੀਂ ਆਪਦੀ ਪਹੁੰਚ ਤੋਂ ਬਾਹਰ ਹੋ ਕੇ ਵੀ ਉਸਦਾ ਵਿਆਹ ਅਸੀਂ ਕਰਾਂਗੇ। ਪਰ ਉਸ ਨੇ ਵੀ ਮਤਲਬ ਹੁਣ ਉਸਦਾ ਵਿਆਹ ਰੱਖਿਆ ਗਿਆ ਸੀਗਾ ਤੇ ਉਹ ਕਹਿ ਰਹੇ ਆ ਕਿ ਜਿੱਦਾਂ ਵੀ ਐਤਵਾਰ ਨੂੰ ਵਿਆਹ ਸੀਗਾ ਤੇ ਸਾਨੂੰ ਸ਼ਨੀਵਾਰ ਨੂੰ ਵੀ ਫੋਨ ਲਾਇਆ ਸ਼ਾਮ ਨੂੰ ਕਿ ਕੱਲ੍ਹ ਨੂੰ 9:30, 10 ਵਜੇ ਵੀ ਇਸ ਦੇ ਆਨੰਦ ਕਾਰਜ ਆ ਸਿਮਰਨ ਦੇ। ਉਹ ਕਹਿੰਦੇ ਅਸੀਂ ਸ਼ੌਕ ਹੋ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਆਹ ਕੀ ਹੋਗਾ, ਕਿਉਂਕਿ ਹਾਲੇ ਸਿਮਰਨ ਦੀ ਉਮਰ ਛੋਟੀ ਸੀਗੀ, ਛੋਟੀ ਉਮਰ ਦੇ ਵਿੱਚ ਸੀ ਵਿਆਹ ਦੇ ਹੱਕਦਾਰ ਹੈ ਨਹੀਂ ਸੀਗੇ, ਹੈ ਨਾ। ਚਲੋ ਉਸਦੀ ਭੂਆ ਨੇ, ਦਾਦਕਿਆਂ ਨੇ, ਨਾਨਕਿਆਂ ਨੇ ਜੋ ਸੋਚਿਆ ਚੰਗਾ ਹੀ ਸੋਚਿਆ ਵਾ, ਪਰ ਉਹ ਕਹਿ ਰਹੇ ਆ ਕਿ ਕੋਈ ਵੀ ਗਲਤ ਕਮੈਂਟ ਨਾ ਕਰੇ, ਗਲਤ ਨਾ ਬੋਲਿਆ ਜਾਵੇ। ਅਜੇ ਵੀ ਉਹ ਇਹ ਚੀਜ਼ ਕਹਿ ਰਹੇ ਆ, ਹੈ ਨਾ। ਹਾਲਾਂਕਿ ਉਹ ਪਿੱਛੇ ਹਟ ਗਏ ਸੀਗੇ, ਪਰ ਇਸ ਕਾਰਨ ਉਹਨਾਂ ਦੇ ਕੰਮ ਵੀ ਚੱਲ ਰਹੇ ਆ। ਜਿਵੇਂ ਹੁਣ ਵਾਢੀ ਦੀ ਰੁੱਤ ਆ, ਹਨਾ, ਕਣਕਾਂ ਵੱਢ ਰਹੇ ਆ, ਤੂੜੀਆਂ ਬਣ ਰਹੀਆਂ, ਕੰਮਾਂ ਕਾਰਾਂ ਚੋਂ ਉਹਨਾਂ ਦੇ ਘਰ ਦੇ ਵੀ ਕੰਮ ਆ ਕੁਛ, ਹਨਾ, ਵੀ ਕੋਠੀਆਂ ਪੈ ਰਹੀਆਂ ਉਹਨਾਂ ਦੀਆਂ, ਕੁਛ ਵੀਡੀਓ ਵੀ ਬਣਾਉਣੀ ਹੁੰਦੀ ਆ, ਜਿਸ ਦਾ ਕਰਕੇ ਉਹਨਾਂ ਤੋਂ ਨਹੀਂ ਜਾਇਆ ਗਿਆ। ਅੱਜ ਉਹਨਾਂ ਨੇ ਪੂਰੀ ਗੱਲ ਕਲੀਅਰ ਕਰ ਦਿੱਤੀ ਆ। ਉਹਨਾਂ ਨੇ ਆਪਣੇ ਤਨੋਂ ਮਨੋਂ ਲਾ ਕੇ ਪੂਰੀ, ਮਤਲਬ ਕਿ ਆਪਦੀ ਵੀ ਜਵਾਰ ਲਾ ਕੇ ਉਹਨਾਂ ਨੇ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਉਸ ਨੂੰ, ਸਿਮਰਨ ਨੂੰ, ਹਨਾ। ਤੇ ਪਰ ਉਸ ਨੇ ਹੀ ਥੋੜ੍ਹਾ ਜਿਹਾ ਕਰ ਦਿੱਤਾ ਕਿ ਜਦੋਂ ਉਸਦਾ ਵਿਆਹ ਰੱਖਿਆ ਗਿਆ ਸੀ, ਹਨਾ, ਉਸ ਨੇ ਹੀ ਇੰਨੀ ਨਹੀਂ ਦੱਸਿਆ ਕਿ ਮੇਰਾ ਵਿਆਹ ਰੱਖਿਆ ਗਿਆ, ਹਨਾ, ਵੀ ਜਾਂ ਤੁਸੀਂ ਉਹਨਾਂ ਨੂੰ ਫੋਨ ਲਾਓ, ਕਿਸੇ ਨੂੰ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਉਸਨੇ, ਹਨਾ। ਚਲੋ ਕੋਈ ਗੱਲ ਨਹੀਂ, ਫਿਰ ਵੀ ਉਹ ਕਹਿ ਰਹੇ ਆ ਵੀ ਜਿੱਥੇ ਵੀ ਰਵੇ ਖੁਸ਼ ਰਹੇ, ਹਨਾ। ਪਰ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਅਸੀਂ ਕੀਤਾ ਸੀਗਾ, ਪਰ ਜੇ ਹੁਣ ਸਾਨੂੰ ਹੁਣ ਵੀ ਕਹਿੰਦੇ, ਪਹਿਲਾਂ ਦੱਸਦੇ, ਅਸੀਂ ਹੁਣ ਵੀ ਉਹਦਾ ਵਧੀਆ ਕਰਨਾ ਸੀਗਾ, ਪਰ ਉਹਨਾਂ ਨੇ ਨਹੀਂ ਦੱਸਿਆ। ਚਲੋ ਕੋਈ ਨਹੀਂ, ਭਗਵਾਨ ਰਾਜੀ ਰੱਖੇ ਉਸ ਨੂੰ, ਹਨਾ। ਇੱਦਾਂ ਹੀ ਸਾਡਾ ਪੰਜਾਬ ਟੀਮ ਨੂੰ, ਦਾ Punjab ਟੀਮ, ਵਿੱਕੀ ਕਵਲ ਹੋਰਾਂ ਦੀ ਫੈਮਿਲੀ ਨੂੰ, ਪ੍ਰੀਤ ਹੋਰਾਂ ਦੀ, ਹੈ ਨਾ, ਸਾਰੀ ਫੈਮਿਲੀ ਨੂੰ ਪਰਮਾਤਮਾ ਖੁਸ਼ ਰੱਖੇ ਤੇ ਸਿਮਰਨ ਨੂੰ ਵੀ ਖੁਸ਼ ਰੱਖੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।